ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਵੀਰੇ ਗੁਰਜੀਤ ਸਿੰਘ, ਪਿੰਡ ਜੇਠੂਕੇ, ਡਿਸਟ੍ਰਿਕਟ ਬਠਿੰਡਾ, ਬਠਿੰਡਾ ਬਰਨਾਲਾ ਰੋਡ ਦੇ ਉੱਤੇ ਆਪਣਾ ਪਿੰਡ ਪੈ ਜਾਂਦਾ ਇਹ ਵੀਰੇ, ਮੇਨ ਰੋਡ ਦੇ ਉੱਪਰ ਹੀ।
ਤੇ ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
9779217143 ਵੀਰੇ।
97792 17143।
17143। ਹਾਂਜੀ
ਜਿਹੜੇ ਆਪਾਂ ਬੈਠ ਦੇਖੀਏ ਨਾ, ਰਾਠੀ ਹੈਗੀ ਕ੍ਰਾਸ ਪੰਜ ਹਨਾ?
ਹਾਂਜੀ ਹਾਂਜੀ ਵੀਰੇ।
ਕਿਹੜਾ ਸੂਆ ਸੂਈ ਹੋਈ ਹੈ ਜੀ?
ਸੂਆ ਵੀਰੇ ਇਹ ਤੀਜੇ ਸੂਏ ਸੂਈ ਆ ਹੁਣ।
ਠੀਕ ਹੈ।
ਦੁੱਧ 14 ਕਿਲੋ ਆ, 11 ਦਿਨ ਹੋਏ ਅੱਜ ਨੈਟ ਸੂਈ ਨੂੰ।
11 ਦਿਨ ਹੋ ਗਏ ਸੂਈ ਨੂੰ,
ਹਾਂ, ਬਾਕੀ ਬੱਸੀ ਆ ਵੀਰੇ ਇਹਦੇ ਮਗਰ, ਉਹ ਜਮਾਂਦਰੂ ਅੰਨੀ ਹੋਈ ਹੈਗੀ।
ਉਹਨੂੰ ਦੀਂਦਾ ਨਹੀਂ ਹਨਾ?
ਨਹੀਂ, ਦੀਂਦਾ ਨਹੀਂ ਬਈ।
ਠੀਕ ਹੈ, ਬੱਚੀ ਛੱਡ।
ਬਾਕੀ ਦੁੱਧ ਬਾਹਲਾ ਵਧੀਆ ਦਾ ਵੀ, ਮੱਝ ਹੀ ਆ, ਮੱਝ ਨਾਲੋਂ ਫੈਟ ਵੱਧ ਹੀ ਆਉਂਦੀ ਹੈ ਇਹਦੀ।
ਠੀਕ ਹੈ, ਕਿੰਨਾ ਦੁੱਧ ਆ ਹੁਣ?
ਦੁੱਧ ਨੈਟ ਵੀਰੇ 14 ਕਿਲੋ ਹੈਗਾ, 14 ਤੋਂ ਬਾਹਰ ਹੀ ਆ, ਵਧੂਗੀ ਹਜੇ।
ਠੀਕ ਹੈ, ਜੇਰ ਜੂਰ ਓਕੇ
ਉਮੀਦ ਆ, ਜੇਰ ਜੂਰ ਸਾਰੀ ਪਈ ਹੈ ਵੀਰੇ।
ਤੇ ਬੱਚਾ ਛੱਡਣਾ ਪੈਂਦਾ?
ਹਾਂ, ਬੱਚਾ ਨੇ ਨੇੜੇ ਕਰਕੇ ਇਸ ਤਾਂ ਵੈਸੇ ਛੱਡਿਆ ਨਹੀਂ ਕਦੇ, ਉਦਾਂ ਹੀ ਨਿਆਣਾ ਪਾਉਣੇ ਹੈਗੇ, ਪਰ ਉਹ ਦੁੱਧ ਨੂੰ ਬੋਤਲ ਨਾਲ ਹੀ ਦਿੰਦੇ ਆਗੇ।
ਠੀਕ ਹੈ, ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ ਆ ਜਮਾ,
ਇੱਕ ਨੰਬਰ ਵੀਰੇ, ਚੋਣ ਬਾਹਲਾ ਚੰਗਾ, ਥਣ ਥੁਣ ਬਹੁਤ ਵਧੀਆ ਲੱਗਿਆ ਵਾ।
ਤੇ ਨਾੜਾ ਨੂੜਾ ਬਹੁਤ ਤਕੜੀ ਹੈ ਨਾ ਥੱਲੇ।
ਹਾਂਜੀ ਹਾਂਜੀ ਵੀਰੇ।
ਤੇ ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਵੀਰੇ 45,000 ਆ, ਬਾਕੀ ਜਾਇਜ਼ ਆ, ਬਾਕੀ ਮਾਨਤਾਨ ਕਰ ਦਾਂਗੇ।
42 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ ਵੀਰੇ।
ਤੋਰ ਦੀ ਮਾੜਾ ਜਿਹਾ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਰਾਠੀ ਨਸਲ ਦੀ ਗਾਂ ਆ ਗਈ ਜਮਾ। ਜਿਹੜੇ ਵੀਰ ਕਹਿੰਦਾ ਕਿ ਨਾਰਮਲ ਜਿਹੇ ਰੁਪਈਏ ਲਾਉਣੇ ਆ, ਵੀ ਤਾਜੀ ਸੂਈ ਸਾਨੂੰ ਬੈੜ ਚਾਹੀਦੀ ਆ ਤੇ ਸੰਘਣਾ ਦੁੱਧ ਚਾਹੀਦਾ, ਕਹਿੰਦਾ ਵਾ ਅੱਜ ਦੀ ਘੜੀ 13 13.5 ਲੀਟਰ ਦੁੱਧ ਇਹ ਥੱਲੇ ਹੈਗਾ ਜਮਾ। ਤੇ ਰੇਟ ਇਹਦਾ ਹੈ 45, 42,000 ਦੇ ਵਿੱਚੋਂ ਵੀ ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਥਣ ਲੇਵਾ ਹੱਥੀ ਚਵਾਈ ਵਾਲਾ ਸੋਹਣਾ ਸਾਫ ਸੁਥਰਾ ਤੇ ਕੱਦ ਕਾਠ ਵਾਲੀ ਚੰਗੀ ਆ, ਫੈਟ ਵਾਲਾ ਦੁੱਧ ਪਾਉਂਦੀ ਆ। ਆ ਇਹਦਾ ਹੈਗਾ ਬੱਚਾ ਪਿੱਛੇ, ਬੱਚੀ ਆ, ਜਮਾਂਦਰੂ ਦਿਖਦਾ ਨਹੀਂ ਬੱਚੀ ਨੂੰ ਤੇ ਬੱਚੀ ਨਾਲ ਲੈ ਜਾਣੀ ਪਊਗੀ। ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਜਮਾ। ਨਿਆਣਾ ਵਗੈਰਾ ਵੀਰ ਵਧੀਆ ਪਵਾ ਲੈਂਦੀ ਹੈ।
ਹਾਂ ਵੀਰੇ, ਪੂਰੀ ਵਧੀਆ ਜਮੀ ਠੰਡੀ ਸੀ ਬਹੁਤ ਵਧੀਆ ਬਈ, ਇਹੋ ਜਿਹੀ ਗੱਲ ਨਹੀਂ ਕੋਈ।
ਠੀਕ ਹੈ, ਠੀਕ ਹੈ, ਚਾਹੇ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਹਾਂ ਹਾਂ, ਲੇਕਿਨ ਅਸੀਂ ਤਾਂ ਪਾ ਕੇ ਜਾਣਾ ਕਿਉਂਕਿ ਫਿਰ ਵੀ ਗੋਕਾ ਵੀ ਪਾ ਕੇ ਰੱਖਣੀ ਚਾਹੀਦੀ ਆ।
ਸੋ ਵੀਰੋ ਠੀਕ ਹੈ,
ਬਾਕੀ ਦੁੱਧ ਮੱਝ ਹੀ ਆ ਬਈ, ਮੱਝ ਨਾਲੋਂ ਅੱਗੇ ਹੈਗੀ, ਫੈਟ ਇਹਦੀ 6 5 7 0 ਦੇ ਕਰੀਬ ਆਉਂਦੀ ਆ।
ਠੀਕ ਹੈ। ਸੋ ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ ਪਏਗਾ।
ਅਸੀਂ ਮੱਝਾਂ 'ਚ ਹੀ ਪਾਉਣੇ ਆ ਇਹਦਾ ਦੁੱਧ। ਹਾਂਜੀ ਹਾਂਜੀ ਹਾਂਜੀ।
ਵੀਡੀਓ ਦੇਖਣ ਲਈ ਸਭ ਦਾ।